ਗੱਲਾਂ ਸੁਣਾ ਕੋਣ ਕੋਸਟਲ ਲਖਵਿੰਦਰ ਸultanpur ਦੇ ਰਹਿਣ ਵਾਲਾ ਉਸ ਨੇ ਸਾਡੀ ਬੱਚੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਇਸ ਕਰਕੇ ਅਸੀਂ ਸਦਰ ਥਾਣੇ ਵਿੱਚ ਦਰਖਾਸਤ ਦਿੱਤੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਅਸੀਂ ਇਨਸਾਫ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਬਖਸ਼ ਲਖਵਿੰਦਰ ਦੇ ਕਾਨੂੰਨੀ ਕਾਰਵਾਈ ਜੋ ਬਣਦੀ ਕੀਤੀ ਜਾਵੇ ਸਾਡੇ ਨਾਲ ਬਹੁਤ ਧੱਕਾ ਹੋਇਆ ਜੀ ਪਰਿਸ਼ਤਾਦਾਰ ਸੀ ਰਿਸ਼ਤੇਦਾਰ ਜੀ ਮੇਰਾ ਸਾਲਾ ਲੱਗਦਾ ਜੀ ਤਾਂ 38 ਸਾਲਾਂ ਦਾ ਹੈਗਾ ਜੀ ਉਹ ਉਹਨੇ ਗੁੜੀਆਂ ਨੂੰ ਲਜਾ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ ਇਹਨੂੰ ਵੱੱਟ ਵੱੱਟ ਸਜ਼ਾ ਮਿਲਣੀ ਚਾਹੀਦੀ ਸਾਨੂੰ ਸਾਫ਼ ਚਾਹੀਦਾ ਜੀ ਸਰ ਇੱਕ ਰੇਪ ਦਾ ਮਾਮਲਾ ਆਇਆ ਹੈ ਜੀ ਥਾਣਾ সদর ਜੀਰਾ ਦੇ ਏਰੀਆ ਵਿੱਚ ਇੱਕ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਪਾਸਟਰ ਇੱਕ ਲੜਕੀ ਨੂੰ ਜੋ ਉਹਦਾ ਰਿਸ਼ਤੇ ਵਿੱਚ ਉਹਦਾ ਮਾਮਾ ਲੱਗਦਾ ਸੀਗਾ ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ ਜਿਸ ਤੋਂ ਪ੍ਰੰਤ ਲੜਕੀ ਵਾਪਸ ਆਉਣ ਤੇ ਉਹਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਕੇ ਹਸਤਾ ਮੈਡੀਕਲ ਕਰਵਾਇਆ ਗਿਆ ਉਹਦੇ ਬਿਆਨਾਂ ਦੇ ਆਧਾਰ ਤੇ ਐਸੇ ਪਰਮਜੀਤ ਕੌਰ ਵੱਲੋਂ ਮਕਦਮਾ ਦਰਜ 75 ਨੰਬਰ ਮਕਦਮਾ थाना ਸਦਰ ਜੀਰਾ ਵਿਖੇ ਦਰਜ ਕੀਤਾ ਗਿਆ ਤੇ ਦੋਸ਼ੀ ਦੀ ਜੇ ਗ੍ਰਿਫਤਾਰੀ ਬਾਕੀ ਹੈ ਬਾਕੀ ਇਹਦੇ ਵਿੱਚ ਕਾਰਵ ਜਿਹੜੀ ਅਗਲੇ ਚੱਲਦੀ ਜਾ ਰਹੀ ਹੈ